ਹਮ ਮੈਲੇ ਤੁਮ ਉਜਲ ਕਰਤੇ ਹਮ ਨਿਰਗੁਨ ਤੂੰ ਦਾਤਾ ਹਮ ਮੂਰਖ ਤੁਮ ਚਤਰ ਸਿਆਣੇ ਤੂੰ ਸਰਬ ਕਲਾਖ ਗਿਆਤਾ ਮਾਦੋ ਹਮ ਐਸੇ ਤੂੰ ਐਸਾ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ ਦੰਡਾਉਤ ਬੰਦਨ ਅਨਕ ਬਾਰ ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭ ਨਾਨਕ ਦੇ ਕਰ ਹੱਥ ਸਤਨਾਮ ਵਾਹਿਗੁਰੂ ਸਾਹਿਬ ਜੀ ਵਿਲਾਵਲ ਮਹੱਲਾ ਪੰਜਵਾਦ ਉਦਮ ਕਰਤ ਆਨੰਦ ਭਾਇਆ ਸਿਮਰਤ ਸੁਖਸਾਰ ਜਪ ਜਪਨਾਮ ਗੋਬਿੰਦ ਕਾ ਪੂਰਨ ਵਿਚਾਰ ਉਦਮ ਕਰਤ ਆਨੰਦ ਭਾਇ ਸਿਮਰਤ ਸੁਖਸਾਰ ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ ਚਰਨ ਕਮਲ ਗੁਰ ਕੇ ਜਪਤ ਹਰ ਜਪ ਹਉ ਜੀਵਾ ਪਾਰ ਬ੍ਰਹਮ ਆਰਾਦਤੇ ਮੁਖ ਅੰਮ੍ਰਿਤ ਪੀਵਾ ਹਾਉ ਜੀ ਅਜੰਤ ਸਭ ਸੁਖ ਬਸੇ ਸਭ ਕੈ ਮਨ ਲੋਚ ਪਰ ਉਪਕਾਰ ਨਿਤ ਚਿਤ ਵਤੇ ਨਾਹੀ ਕਾਸ਼ ਪੋਚ ਧੰਨ ਸੋ ਥਾਨ ਬਸੰਤ ਧੰਨ ਜਹ ਜਪਿਏ ਨਾਮ ਕਥਾ ਕੀਰਤਨ ਹਰਿ ਅਤ ਕਨ ਸੁਖ ਸਹਿਜ ਬਿਸਰਾਮ ਮਨ ਤੇ ਕਦੇ ਨ ਵਿਸਰੈ ਅਨਾਥ ਕੋ ਨਾਥ ਨਨਕ ਪ੍ਰਭ ਸਰਨਾਗਤੀ ਜਾ ਕੈ ਸਭ ਕਿਛ ਹਾਥ ਮਨ ਤੇ ਕਦੇ ਨਾ ਵੀਸਰੈ ਅਨਾਥ ਕੋ ਨਾਥ ਨਨਕ ਪ੍ਰਭ ਸਰਨਾਗਤੀ ਜਾ ਕ ਸਭ ਕੀ ਸਾਥ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ